मैंने अपने बेटे की शादी करी, दो साल हुई है, तो छः महीने तक तो हमें पता ही ना चली कि हमारी बहू किस तरह की है। वो कहती मैं अपनी मम्मी से प्यार करती हूँ, मुझे तुम्हारे साथ सोना है, बैठना है, तो मुझे ना पता लगी। तो लड़की खुद अपने मुंह से ये कह रही है, मैं मेरी शादी तुम्हारे साथ होनी चाहिए थी।
ਨੂੰਹ ਸੱਸ ਨਾਲ ਸਰੀਰਕ ਸਬੰਧ ਬਣਾਉਣਾ ਚਾਹੁੰਦੀ ਸੀ, ਜ਼ਬਰਦਸਤੀ ਮੋਬਾਈਲ ਤੇ ਦਿਖਾਉਂਦੀ ਸੀ ਗੰਦੀ ਵੀਡੀਓਜ਼। ਸੋ ਦੱਸ ਦਈਏ ਕਿ ਯੂਪੀ ਦੇ ਬੁਲੰਦ ਸ਼ਹਿਰ ਵਿੱਚ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਪਤਨੀ ਆਪਣੇ ਪਤੀ ਦੇ ਬਜਾਏ ਆਪਣੀ ਸੱਸ ਨਾਲ ਰਹਿਣਾ ਚਾਹੁੰਦੀ ਹੈ। ਪੀੜਤ ਔਰਤ ਸ਼ਨੀਵਾਰ ਨੂੰ ਐਸਐਸਪੀ ਦਫ਼ਤਰ ਪਹੁੰਚੀ ਅਤੇ ਕਾਰਵਾਈ ਦੀ ਮੰਗ ਕੀਤੀ। ਬੁਲੰਦ ਸ਼ਹਿਰ, ਅਠਾਈ ਅਪ੍ਰੈਲ ਦੋ ਹਜ਼ਾਰ ਚੌਵੀ। ਉੱਤਰ ਪ੍ਰਦੇਸ਼ ਦੇ ਬੁਲੰਦ ਸ਼ਹਿਰ ਤੋਂ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ। ਨੂੰਹ ਨੂੰ ਆਪਣੀ ਸੱਸ ਨਾਲ ਇੰਨਾ ਪਿਆਰ ਹੋ ਗਿਆ ਕਿ ਉਸਨੇ ਆਪਣੇ ਪਤੀ ਨੂੰ ਛੱਡ ਕੇ ਸਾਰੀ ਉਮਰ ਆਪਣੀ ਸੱਸ ਨਾਲ ਬਿਤਾਉਣ ਦੀ ਕਸਮ ਖਾ ਲਈ। ਉਹ ਆਪਣੀ ਸੱਸ ਨੂੰ ਆਪਣੇ ਨਾਲ ਰੱਖਣ ਲਈ ਕਈ ਤਰ੍ਹਾਂ ਦਾ ਦਬਾਅ ਪਾਉਂਦੀ ਰਹੀ। ਮਾਮਲਾ ਖਾਨਪੁਰ ਥਾਣਾ ਖੇਤਰ ਦੇ ਇੱਕ ਪਿੰਡ ਦਾ ਹੈ। ਪੀੜਤ ਔਰਤ ਸ਼ਨੀਵਾਰ ਨੂੰ ਐਸਐਸਪੀ ਦਫ਼ਤਰ ਪਹੁੰਚੀ। ਉਸਨੇ ਆਪਣੀ ਨੂੰਹ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਸੱਸ ਅਤੇ ਨੂੰਹ ਦਾ ਰਿਸ਼ਤਾ ਮਾਂ ਧੀ ਵਰਗਾ ਹੁੰਦਾ ਹੈ, ਪਰ ਬੁਲੰਦ ਸ਼ਹਿਰ ਵਿੱਚ ਇੱਕ ਨੂੰਹ ਨੂੰ ਆਪਣੀ ਸੱਸ ਨਾਲ ਇੰਨਾ ਡੂੰਘਾ ਪਿਆਰ ਹੈ ਕਿ ਹੁਣ ਉਹ ਚਾਹੁੰਦੀ ਹੈ ਕਿ ਆਪਣੇ ਪਤੀ ਨੂੰ ਤਲਾਕ ਦੇ ਕੇ ਆਪਣੀ ਸੱਸ ਨਾਲ ਰਹਿਣ ਲੱਗ ਪਵੇ। ਨੂੰਹ ਆਪਣੀ ਸੱਸ ਤੇ ਸਰੀਰਕ ਸਬੰਧ ਬਣਾਉਣ ਲਈ ਦਬਾਅ ਪਾਉਂਦੀ ਹੈ। ਨੂੰਹ ਦੀ ਇਸ ਹਰਕਤ ਤੋਂ ਪਰੇਸ਼ਾਨ ਸੱਸ ਨੇ ਪ੍ਰਸ਼ਾਸਨ ਤੋਂ ਮਦਦ ਦੀ ਅਪੀਲ ਕੀਤੀ ਹੈ। ਇਸ ਪੂਰੇ ਮਾਮਲੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੱਸ ਨੇ ਦੱਸਿਆ ਕਿ ਮੇਰੇ ਮੁੰਡੇ ਦਾ ਵਿਆਹ ਦੋ ਸਾਲ ਪਹਿਲਾਂ ਉਸ ਨਾਲ ਹੋਇਆ ਸੀ, ਜਿਸ ਤੋਂ ਬਾਅਦ ਘਰ ਆ ਕੇ ਨੂੰਹ ਕਹਿਣ ਲੱਗੀ ਕਿ ਉਹ ਆਪਣੀ ਸੱਸ ਨੂੰ ਪਿਆਰ ਕਰਦੀ ਹੈ, ਮੈਂ ਉਸ ਨਾਲ ਸੌਣਾ ਚਾਹੁੰਦੀ ਹਾਂ। ਨੂੰਹ ਕਹਿੰਦੀ ਹੈ ਕਿ ਮੇਰਾ ਵਿਆਹ ਆਪਣੀ ਸੱਸ ਨਾਲ ਹੋਣਾ ਚਾਹੀਦਾ ਸੀ। ਔਰਤ ਨੇ ਅੱਗੇ ਦੱਸਿਆ ਕਿ ਉਸ ਦੀ ਨੂੰਹ ਦਾ ਕਹਿਣਾ ਹੈ ਕਿ ਜਦੋਂ ਮੈਂ ਆਪਣੀ ਸੱਸ ਨੂੰ ਪਹਿਲੀ ਵਾਰ ਦੇਖਿਆ ਸੀ ਤਾਂ ਮੈਂ ਆਪਣੇ ਦਿਲ ਨੂੰ ਉਸ ਨੂੰ ਦੇ ਦਿੱਤਾ ਸੀ। ਉਸ ਦਿਨ ਮੈਂ ਆਪਣੀ ਸੱਸ ਨਾਲ ਰਹਿਣ ਦਾ ਫੈਸਲਾ ਕਰ ਲਿਆ ਸੀ। ਪੁੱਤਰ ਨਾਲ ਵਿਆਹ ਤਾਂ ਸਿਰਫ ਇੱਕ ਬਹਾਨਾ ਸੀ, ਅਸਲ ਵਿੱਚ ਮੈਨੂੰ ਆਪਣੀ ਸੱਸ ਨਾਲ ਜ਼ਿੰਦਗੀ ਬਤੀਤ ਕਰਨੀ ਹੈ। ਔਰਤ ਨੇ ਦੱਸਿਆ ਕਿ ਉਸ ਦੀ ਨੂੰਹ ਉਸ ਨੂੰ ਆਪਣੇ ਪਤੀ ਨਾਲ ਰਹਿਣ ਨਹੀਂ ਦੇਣਾ ਚਾਹੁੰਦੀ। ਉਹ ਕਹਿੰਦੀ ਹੈ, ਤੂੰ ਸਿਰਫ ਮੇਰੀ ਹੈ ਤੇ ਸਿਰਫ ਮੇਰੇ ਕੋਲ ਹੀ ਰਹਿਣਾ ਹੈ। ਤੁਸੀਂ ਬਹੁਤ ਸਮੇਂ ਪਿਤਾ ਜੀ ਕੋਲ ਰਹੇ, ਹੁਣ ਸਾਰੀ ਉਮਰ ਮੇਰੇ ਨਾਲ ਰਹੋ। ਆਪਣੀ ਨੂੰਹ ਤੇ ਦੋਸ਼ ਲਗਾਉਂਦੇ ਹੋਏ ਔਰਤ ਨੇ ਕਿਹਾ ਕਿ ਨੂੰਹ ਨੇ ਉਸ ਨਾਲ ਜ਼ਬਰਦਸਤੀ ਸਰੀਰਕ ਸਬੰਧ ਬਣਾਉਣ ਦੀ ਵੀ ਕੋਸ਼ਿਸ਼ ਕੀਤੀ। ਉਹ ਮੈਨੂੰ ਵਾਰ-ਵਾਰ ਧਮਕੀਆਂ ਦਿੰਦੀ ਹੈ ਕਿ ਮੈਂ ਤੈਨੂੰ ਬੇਹੋਸ਼ ਕਰ ਦਿਆਂਗੀ ਅਤੇ ਅਜਿਹਾ ਕੁਝ ਕਰਾਂਗੀ ਕਿ ਤੂੰ ਕਿਤੇ ਵੀ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੇਗੀ। ਪਤੀ ਨਾਲ ਰਹਿਣ ਦੀ ਕੋਈ ਰੁਚੀ ਨਹੀਂ, ਸੱਸ ਨਾਲ ਜੀਣ ਅਤੇ ਮਰਨ ਦੀਆਂ ਸਹੁੰ ਖਾ ਚੁੱਕੀ ਹੈ। ਔਰਤ ਦੇ ਬੇਟੇ ਨੇ ਇਹ ਵੀ ਦੱਸਿਆ ਕਿ ਉਸ ਦੀ ਪਤਨੀ ਮੇਰੇ ਨਾਲ ਨਹੀਂ ਸਗੋਂ ਮੇਰੀ ਮਾਂ ਨਾਲ ਰਹਿਣਾ ਚਾਹੁੰਦੀ ਹੈ। ਔਰਤ ਨੇ ਦੱਸਿਆ ਕਿ ਉਸ ਦੀ ਨੂੰਹ ਕਹਿੰਦੀ ਹੈ ਕਿ ਉਸ ਨੂੰ ਮੇਰੇ ਬੇਟੇ ਵਿੱਚ ਕੋਈ ਦਿਲਚਸਪੀ ਨਹੀਂ ਹੈ, ਮੈਂ ਸਿਰਫ ਤੇਰੇ ਨਾਲ ਰਹਿਣਾ ਚਾਹੁੰਦੀ ਹਾਂ। ਮੈਂ ਇਹ ਪਿਓ ਪੁੱਤ ਸਾਨੂੰ ਘਰ ਵਿੱਚ ਨਹੀਂ ਰਹਿਣ ਦੇਣਗੇ ਤਾਂ ਅਸੀਂ ਕਿਤੇ ਹੋਰ ਇਕੱਠੇ ਰਹਾਂਗੇ। ਮੈਂ ਕੰਮ ਕਰਾਂਗੀ ਅਤੇ ਤੁਸੀਂ ਮੇਰੇ ਕੋਲ ਰਹੋਗੇ। ਜਦੋਂ ਸੱਸ ਨੇ ਕਿਹਾ ਕਿ ਮੇਰੀ ਜ਼ਿੰਦਗੀ ਵਿੱਚ ਬਹੁਤ ਘੱਟ ਦਿਨ ਬਚੇ ਹਨ, ਮੇਰੇ ਮਰਨ ਤੋਂ ਬਾਅਦ ਤੂੰ ਕਿਸ ਨਾਲ ਰਹੇਂਗੀ? ਇਸ ਤੇ ਨੂੰਹ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਹੀ ਮਰ ਜਾਵਾਂਗੀ। ਲੜਕੀ ਦਾ ਪਰਿਵਾਰ ਉਸ ਦੀ ਸੱਸ ਤੋਂ ਵੀਹ ਲੱਖ ਰੁਪਏ ਦੀ ਮੰਗ ਕਰ ਰਿਹਾ ਹੈ। ਔਰਤ ਨੇ ਕਿਹਾ ਕਿ ਅਸੀਂ ਸੱਸ ਅਤੇ ਨੂੰਹ ਹਾਂ, ਮੈਂ ਵੀ ਤੈਨੂੰ ਆਪਣੀ ਨੂੰਹ ਵਾਂਗ ਪਿਆਰ ਕਰਦੀ ਹਾਂ, ਪਰ ਉਹ ਕਹਿੰਦੀ ਹੈ ਕਿ ਅਸੀਂ ਉਹੀ ਕਰਨਾ ਹੈ, ਅਸੀਂ ਸੱਸ ਤੇ ਨੂੰਹ ਤਾਂ ਸਿਰਫ ਦੁਨੀਆ ਨੂੰ ਦਿਖਾਉਣ ਲਈ, ਪਰ ਅਸਲ ਵਿੱਚ ਅਸੀਂ ਕੁਝ ਹੋਰ ਹਾਂ। ਸੱਸ ਕਹਿੰਦੀ ਹੈ ਕਿ ਜਦੋਂ ਮੈਂ ਉਸ ਨੂੰ ਦੱਸਦੀ ਹਾਂ ਕਿ ਇਹ ਗਲਤ ਹੈ ਤਾਂ ਉਹ ਕਈ ਕੁੜੀਆਂ ਦੀ ਉਦਾਹਰਨ ਦਿੰਦੀ ਹੈ ਜੋ ਵਿਆਹੀਆਂ ਹੋਈਆਂ ਹਨ ਅਤੇ ਇਕੱਠੀਆਂ ਰਹਿ ਰਹੀਆਂ ਹਨ। ਉਹ ਮੈਨੂੰ ਆਪਣੇ ਮੋਬਾਈਲ ਤੇ ਅਜਿਹੀਆਂ ਖਬਰਾਂ ਦਿਖਾਉਂਦੀ ਹੈ। ਸੱਸ ਨੇ ਦੱਸਿਆ ਕਿ ਉਸ ਦੀ ਨੂੰਹ ਜ਼ਬਰਦਸਤੀ ਉਸ ਨੂੰ ਗੰਦੀਆਂ ਵੀਡੀਓਜ਼ ਫੋਨ ਤੇ ਦਿਖਾਉਂਦੀ ਹੈ ਅਤੇ ਕਹਿੰਦੀ ਹੈ, ਇਹ ਦੇਖੋ, ਅਸੀਂ ਇਸ ਤਰ੍ਹਾਂ ਕਰਨਾ ਹੈ, ਜੇਕਰ ਤੁਸੀਂ ਨਹੀਂ ਜਾਣਦੇ ਤਾਂ ਮੈਂ ਤੁਹਾਨੂੰ ਸਿਖਾਵਾਂਗੀ, ਜੇਕਰ ਤੁਸੀਂ ਅਜਿਹਾ ਨਹੀਂ ਕੀਤਾ ਤਾਂ ਮੈਂ ਖੁਦਕੁਸ਼ੀ ਕਰ ਲਵਾਂਗੀ, ਮੈਂ ਘਰ ਵਿੱਚ ਮੁਸੀਬਤ ਪੈਦਾ ਕਰਾਂਗੀ। ਔਰਤ ਨੇ ਦੱਸਿਆ ਕਿ ਅਸੀਂ ਇਸ ਲੜਕੀ ਤੋਂ ਤੰਗ ਆ ਚੁੱਕੇ ਹਾਂ ਅਤੇ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਪਰ ਇਸ ਦੇ ਉਲਟ ਲੜਕੀ ਦੇ ਪਰਿਵਾਰ ਵਾਲੇ ਸਾਡੇ ਤੋਂ ਵੀਹ ਲੱਖ ਰੁਪਏ ਦਾਜ ਦੀ ਮੰਗ ਕਰ ਰਹੇ ਹਨ। ਸੱਸ ਨੇ ਦੱਸਿਆ, ਵਿਆਹ ਨੂੰ ਦੋ ਸਾਲ ਹੋ ਗਏ ਪਰ ਨੂੰਹ ਨੇ ਅਜੇ ਤੱਕ ਕੋਈ ਵੀ ਔਲਾਦ ਨਹੀਂ ਹੈ। ਉਹ ਆਪਣੀ ਨੂੰਹ ਨੂੰ ਡਾਕਟਰ ਕੋਲ ਲੈ ਕੇ ਗਈ ਅਤੇ ਉਸ ਦੀ ਜਾਂਚ ਕਰਵਾਈ ਤਾਂ ਉਸਨੇ ਕਿਹਾ ਕਿ ਬੱਚੇਦਾਨੀ ਬਹੁਤ ਛੋਟੀ ਹੈ, ਇਸ ਲਈ ਬੱਚਾ ਪੈਦਾ ਕਰਨਾ ਮੁਸ਼ਕਲ ਹੈ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਜੇਕਰ ਦੇਖਿਆ ਜਾਵੇ ਤਾਂ ਕਲਯੁੱਗ ਨੇ ਆਪਣਾ ਰੂਪ ਦਿਖਾਣਾ ਸ਼ੁਰੂ ਕਰ ਦਿੱਤਾ ਹੈ, ਜੋ ਅਜਿਹੇ ਅਜਿਹੇ ਮਾਮਲੇ ਸੁਣਨ ਨੂੰ ਮਿਲਦੇ ਨੇ ਜੋ ਕਿ ਆਪਾਂ ਕਦੇ ਸੋਚੇ ਤੱਕ ਨਹੀਂ ਹੋਣਗੇ। ਸੋ ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
साथ सोना है, बैठना है, तो मुझे ना पता लगी। वो लड़की खुद अपने मुंह से ये कह रही है, मैं मेरी शादी तुम्हारे साथ होनी चाहिए थी।
आपसे कह रहे हैं।
हाँ जी, फर्स्ट बार तुम्हें देखा था मैंने, तुम मुझे बुलंदशहर देखने आई थी फर्स्ट बार प्राइवेट, जब भी मैंने अपने दिमाग में चुन लिया था कि बहाना तो लड़के का है, मुझे इनके साथ रहना है, ये पागल सी है, इनके साथ रहना है।
अच्छा।
हाँ, और फिर बाद में निकलते निकलते जब ज्यादा कहानी बढ़ गई तो वो कहने लगी अब हद पार हो गई है, तुम मेरी हो मेरी, तुम अपने हस्बैंड के पास भी नहीं जा सकती, उनसे भी प्यार ना करोगी, पापा के साथ काफी दिन रह लिया तुमने, अब मेरे साथ रहना जितनी जिंदगी बितानी है।
अच्छा। तो आपसे संबंध बनाने की
हाँ हाँ, संबंध बनाने की कोशिश करी और करी भी ही, और वो इस तरह की हरकत कर रही कि मैं तुम्हें नशे की गोली खवा के और एक कमरे में बंद करके तुम्हारा वो हाल करूंगी जो तुम मुंह दिखाने लायक कहीं बाहर ना।
कभी ऐसा ऐसा कभी हुआ हो कि कभी आपको नशे की गोली खिलाकर कुछ गलत कर दिया हो?
ना नशे की गोली वोली तो अभी ना खिलाई, लेकिन बोलती थी।
अच्छा।
हाँ, कि खिला के वो हाल करूंगी जो तुम गली मोहल्ले में बाहर मुंह दिखाने लायक ना रही हो।
ये कह रही है मुझे मम्मी के संग रहना है, पति के संग मैं तलाक दूंगी, मुझे पति के संग नहीं रहना।
मुझे इनसे कोई इंटरेस्ट नहीं है, हाँ। सास से इंटरेस्ट है, और ये घर में ना रहने दें बाप बेटा, तो हम ब- मैं कमाऊंगी और तुम खाना और बाहर रहेंगे। मैंने कि मुझे हार्ट की पेशेंट हूँ मैं, मैं कितने दिन की हूँ, मैं मर जाऊंगी, फिर तू किसके साथ रहेगी, कहाँ जाएगी?
अच्छा।
तो वो बोलती है कि फिर मैं तुम्हारे साथ ही मरना है मुझे। म- मैंने स- कही कि बेटा सास बहू के प्यार करती हूँ मैं और सास बहू के ही रिलेशन बना कि जाने मन जाने बाहर जाने जिगर, इस तरह की मे- मेरे से भाषा बोला ही। कह रही सास बहू तो हम दुनिया के दिखाने में है, लेकिन हम है नहीं सास बहू।
और
अच्छा,
हाँ।
ये बात हमें।
जाने मन बोलती है आपसे?
जी जी, जाने मन जाने जिगर जाने बाहर। भैया मैं न्याय मांगना चाहती हूँ कि न्याय हो तो न्याय मिलना चाहिए हमें। इस तरीके की लड़की हम कैसे भुगतेंगे इसे। मेरे एक बेटा है, इसके माँ बाप ने अपनी ऐसी गलत लड़की मेरे घर में पढ़े लिखे, अब उन्होंने हाथ खड़े कर दिए कि उन्हीं के घर में आग लगा, फांसी लगा, जो भी कुछ। अब दहेज मांगते हैं कि हमें दहेज चाहिए।
कौन मांगते हैं?
माता पिता लड़की के।
और उल्टा?
उल्टा दहेज मांग रहे हैं हमसे। और हमने ये बोला है कि जो तुमने लगाया है बैठ के हिसाब किताब कर ले, तो वो कि मैं ना हाथ मार के लड़की भी, भी बोला है कि मैं बीस लाख रुपया चाहिए मुझे कोर्ट में, बीस लाख रुपया।
मगर
हाँ, रिकॉर्डिंग है बाकायदा, लिखाई लिखित में दी है उसने कि मैं अपनी सास से प्यार करती हूँ, सास के साथ जयमाला डालनी चाहती हूँ, शादी करना चाहती हूँ।
लिखित में दिया है ऐसा?
लिखित में मेरी रफ कॉपी में लिखा उसने। नहीं नहीं, मैं बहुत प्यार कराई, मेरी इकलौती बहू ही, इस तरीके का प्यार ना कराई, सास बहू वाला प्यार कराई। लेकिन उसने उसने गलत समझी कि मैं तो वो वाला प्यार करूँ कि मैं हस्बैंड वाइफ वाला। इकलौता बेटा है, अब मैं इस इसकी जिंदगी कैसी बर्बाद हुई है मैं भी ना बता सकती कि ऐसी लड़की मेरे घर में आई है। और हमें और जैसे मैं मना करूँ ना उससे ये बोलूँ कि बेटा ऐसी तो लड़कियाँ ना होती, तो फ़ोन लाए के फटाफट उसमें दिखा देती है, देखो गाजियाबाद में ये लड़की लड़की शादी कर रही है, देखो ये गलत काम कर रही है, लड़की लड़की ऐसी होती हैं, ऐसा करना है हमें। और तुम्हें मैं सिखा दूंगी सारी कहानी, नहीं आता तुम्हें, मैं ही तो प्यार करती हूँ, तुम नहीं करती मेरे से, और मैं सिखा दूंगी तुम्हें, ऐसा बोलती है।
ऐसा बोल।
और ऐसा नहीं करोगी तो आत्महत्या करूंगी, घर में कलेश करूंगी।